ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਧੰਨ ਧੰਨ ਬਾਬਾ ਪਾਲਾ ਸਿਆਂ, ਧੰਨ ਆ ਤੂੰ ਮਹਾਰਾਜ, ਧੰਨ ਆ ਤੂੰ, ਧੰਨ ਆ ਤੇਰੀ, ਧੰਨ ਆ ਕਮਾਈ ਪਾਤਸ਼ਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਜਲੰਧਰ ਦੀ ਇੱਕ ਘਟਨਾ ਜਿਸ ਨੇ ਹਰ ਕਿਸੇ ਨੂੰ ਚੌਂਕਾ ਦਿੱਤਾ। ਜਲੰਧਰ ਦੇ ਆਰਮੀ ਹਸਪੀਟਲ ਦੇ ਵਿੱਚ ਜਿਸ ਬੱਚੇ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਸੀ ਤੇ ਉਹ ਪਰਿਵਾਰ ਜਦ ਉਸ ਬੱਚੇ ਨੂੰ ਹਸਪੀਟਲ ਤੋਂ ਲੈ ਕੇ ਘਰ ਪਰਤ ਰਿਹਾ ਸੀ ਤਾਂ ਰਸਤੇ ਦੇ ਵਿੱਚ ਬਾਬਾ ਪਾਲਾ ਸਿੰਘ ਦਾ ਸਥਾਨ ਆਇਆ ਤਾਂ ਉਹਨਾਂ ਨੇ ਸੋਚਿਆ ਕਿਉਂ ਨਾ ਇਸ ਸਥਾਨ ਤੇ ਦਰਸ਼ਨ ਕਰਕੇ ਅਸੀਂ ਘਰ ਪਰਤੀਏ। ਤੇ ਜਦੋਂ ਉਸ ਬੱਚੇ ਦੀ ਮ੍ਰਿਤਕ ਦੇਹ ਨੂੰ ਲੈ ਕੇ ਇਹ ਬਾਬਾ ਪਾਲਾ ਜੀ ਦੇ ਸਥਾਨ ਤੇ ਗਏ ਤਾਂ ਉਸ ਬੱਚੇ ਦੇ ਸਵਾਸ ਵਾਪਸ ਆ ਗਏ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਅਸੀਂ ਕੌਤਕਾਂ ਤੇ ਘੱਟ ਹੀ ਵਿਸ਼ਵਾਸ ਕਰਦੇ ਹਾਂ, ਚਮਤਕਾਰਾਂ ਤੇ ਘੱਟ ਹੀ ਵਿਸ਼ਵਾਸ ਕਰਦੇ ਹਾਂ, ਪਰ ਜਿਸ ਬੱਚੇ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਹੋਵੇ ਹਸਪਤਾਲ ਵੱਲੋਂ ਤੇ ਉਹ ਬਾਬਾ ਪਾਲਾ ਸਿੰਘ ਦੇ ਸਥਾਨ ਤੇ ਜਾ ਕੇ ਅਚਾਨਕ ਜਿਉਂਦਾ ਹੋ ਜਾਵੇ, ਉਸ ਦੇ ਵਿੱਚ ਸਵਾਸ ਆ ਜਾਣ, ਤਾਂ ਇਸ ਨੂੰ ਅਸੀਂ ਕੌਤਕ ਹੀ ਕਹਾਂਗੇ। ਆਖਿਰ ਕੀ ਕਿਹਾ ਪਰਿਵਾਰ ਨੇ ਅਤੇ ਉੱਥੇ ਮੌਜੂਦ ਸੇਵਾਦਾਰਾਂ ਨੇ, ਤੁਸੀਂ ਆਪ ਸੁਣੋ।
ਬਾਬਾ ਜੀ ਆਪਣਾ ਭਚੰਗੀ ਹੋਇਆ ਸੀ ਤੇ ਉਹ ਜਲੰਧਰ ਫੌਜ ਦੇ ਹਸਪਤਾਲ ਵਿੱਚ ਅੱਜ ਬਾਰਾਂ ਦਿਨਾਂ ਦਾ ਹੋ ਗਿਆ ਤੇ ਪਰਸੋਂ ਇਹਦਾ ਡਾਕਟਰਾਂ ਨੇ ਜਵਾਬ ਦਿੱਤਾ ਸੀ ਤੇ ਲੈ ਜਾਓ, ਬੱਚਾ ਪੂਰਾ ਹੋ ਗਿਆ। ਤੇ ਪਰਸੋਂ ਸਾਨੂੰ ਮਿਲਿਆ ਨਾ, ਕੱਲ੍ਹ ਮਿਲਿਆ, ਕੱਲ੍ਹ ਲੈ ਕੇ ਆਉਣ ਡਏ ਤੇ ਆਉਂਦੇ ਆਉਂਦੇ ਰਸਤੇ 'ਚ ਅਸੀਂ ਆਖਿਆ ਚਲੋ ਮਹਾਂਪੁਰਸ਼ਾਂ ਦੇ ਦਰਸ਼ਨ ਕਰ ਦਿੰਦੇ ਹਾਂ, ਮੱਥਾ ਟੇਕ ਜਾਂਦੇ ਹਾਂ। ਤੇ ਜਦੋਂ ਲੈ ਕੇ ਇੱਥੇ ਆਏ ਤੇ ਇੱਥੇ ਆਣ ਕੇ ਬੱਚੇ ਨੂੰ ਵੇਖਿਆ ਤੇ ਜਾਂ ਵੇਖਿਆ ਬੱਚੇ ਵੱਲ ਤੇ ਬੱਚੇ ਨੇ ਅੱਖਾਂ ਘੇੜੀਆਂ ਤੇ ਘਰ ਸਾਰੇ ਬੈਠੇ ਰੋਣ ਪਿੱਟਣ ਡਏ ਘਰ ਮਹਾਂਪੁਰਸ਼ਾਂ ਦੇ ਆਪਣੇ ਤੇ ਬੱਚੇ ਵਾਸਤੇ ਨੱਪਣ ਵਾਸਤੇ ਤਿਆਰੀ ਵੀ ਕਰਨ ਡਏ ਸੀ ਜਿਹੜਾ ਟੋਆ ਪੁੱਟਣਾ ਸੀ। ਤੇ ਜਾਂ ਆਣ ਕੇ ਰੋਂਦੇ ਤੇ ਮੱਥਾ ਟਿਕਾ ਕੇ ਮੈਂ ਬਾਬਿਆਂ ਨੂੰ ਇੱਥੇ ਮੱਥਾ ਟਿਕਾ ਕੇ ਲੈ ਜਾਈਏ। ਜਾਣ ਕੇ ਬਾਬੇ ਨੇ ਮੱਥਾ ਟਿਕਾਇਆ ਤੇ ਅਰਦਾਸ ਬੇਨਤੀ ਕੀਤੀ ਤੇ ਬੱਚੇ ਵੱਲ ਵੇਖਿਆ ਤੇ ਬੱਚੇ ਨੇ ਅੱਖਾਂ ਘੇੜ ਕੇ ਬੱਚਾ ਵੇਖਣ ਡਿਆ। ਤੇ ਮਹਾਂਪੁਰਸ਼ਾਂ ਦੇ ਇਹ ਬੁੱਟਰ ਪਿੰਡ ਦੇ ਆ ਜੀ, ਮੈਂ ਇੱਥੇ ਨਗਰ ਬੁੱਟਰ ਪਿੰਡ ਦੇ।
ਬਣਾਈ ਹੁਣ ਬਣਾਈ, ਇੱਥੇ ਮੈਂ ਬੋਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਮਹਾਂਪੁਰਖ ਬਾਬੇ ਪਾਲ ਸਿੰਘ ਦੀ ਫੌਜ, ਇਹ ਸਾਰੀ ਬਾਬੇ ਪਾਲਾ ਸਿੰਘ ਦੀ ਫੌਜ ਹੈ। ਬੱਚਾ ਜੋ ਜੋ ਡਾਕਟਰਾਂ ਨੇ ਮਿਲਟਰੀ ਹਸਪਤਾਲ ਜਲੰਧਰ ਦੇ ਵਿੱਚ ਉਹਨਾਂ ਨੇ ਆਖਿਆ ਕਿ ਇਹ ਬੱਚਾ ਮਰ ਚੁੱਕਾ ਵਾ, ਇਹ ਹੁਣ ਆਪਣੇ ਰਸਤੇ ਦੇ ਵਿੱਚ ਲੈ ਕੇ ਆਉਣ ਡੇ ਸੀ ਵਾਪਸ, ਤੇ ਇਹਨਾਂ ਸੋਚਿਆ ਵੀ ਜਾਂਦੇ ਜਾਂਦੇ ਮਹਾਂਪੁਰਖਾਂ ਦੇ ਅੰਗੀਠੇ ਦੇ ਦਰਸ਼ਨ ਕਰ ਜਾਈਏ। ਇੱਥੇ ਜਦੋਂ ਇਹਨਾਂ ਨੇ ਆਣ ਕੇ ਮਹਾਂਪੁਰਖਾਂ ਦੇ ਅੰਗੀਠੇ ਦੇ ਦਰਸ਼ਨ ਕੀਤੇ ਆ ਤੇ ਬੱਚੇ ਦੇ ਜਿਹੜੇ ਇੱਥੇ ਆਣ ਕੇ ਮਹਾਂਪੁਰਖਾਂ ਦੇ ਸਾਹਮਣੇ ਜਦੋਂ ਲਿਆਂਦਾ, ਬੱਚੇ ਦੇ ਸਵਾਸ ਵਾਪਸ ਆ ਗਏ ਆ। ਆਹ ਤੁਸੀਂ ਵੇਖ ਸਕਦੇ ਬੱਚਾ ਅੱਖਾਂ ਖੋਲਣ ਡਿਆ ਵਾ, ਆਹ ਵੇਖੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਬਹੁਤ ਵੱਡਾ ਕੌਤਕ ਹੋਇਆ ਵਾ ਮਹਾਂਪੁਰਖ ਬਾਬੇ ਪਾਲਾ ਤੋਂ। ਧੰਨ ਧੰਨ ਬਾਬਾ ਪਾਲਾ ਤੋਂ ਗਊਆਂ ਵਾਲੇ ਦੀ ਫੌਜ ਆ। ਮਹਾਰਾਜ ਤੁਸੀਂ ਬਹੁਤ ਕਿਰਪਾ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰੇ ਜਾਵੇ ਬਾਬੇ ਪਾਲਾ ਦੇ ਚਰਨਾਂ ਨੂੰ ਪਾਵੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਵਾਹਿਗੁਰੂ।
ਮੇਰਾ ਬੱਚਾ ਨਿਕਾਇਆ।
ਧੰਨ ਧੰਨ ਬਾਬਾ ਪਾਲਾ ਸਿੰਘ, ਧੰਨ ਆ ਤੂੰ ਮਹਾਰਾਜ, ਧੰਨ ਆ ਤੂੰ, ਧੰਨ ਆ ਤੇਰੀ, ਧੰਨ ਆ ਕਮਾਈ ਪਾਤਸ਼ਾਹ।
ਗੁਰੂ ਪਿਆਰਿਓ, ਕੌਣ ਕਹਿੰਦਾ ਹੈ ਕਿ ਸੱਚੀਆਂ ਸੁੱਚੀਆਂ ਆਤਮਾਵਾਂ, ਸੱਚੀਆਂ ਸੁੱਚੀਆਂ ਰੂਹਾਂ ਅੱਜ ਕੱਲ੍ਹ ਦੇ ਸਮੇਂ ਵਿੱਚ ਨਹੀਂ ਹੁੰਦੀਆਂ? ਹੁੰਦੀਆਂ ਨੇ, ਪਰ ਉਹ ਕਦੀ ਆਪਣੇ ਆਪ ਨੂੰ ਜੱਗ ਜ਼ਾਹਿਰ ਨਹੀਂ ਕਰਦੀਆਂ। ਬਾਬਾ ਪਾਲਾ ਸਿੰਘ ਵੀ ਇੱਕ ਅਜਿਹੀ ਰੂਹ ਸਨ ਜਿਨ੍ਹਾਂ ਨੇ ਹਮੇਸ਼ਾ ਸਰਬੱਤ ਦਾ ਭਲਾ ਕੀਤਾ, ਲੋਕ ਭਲਾਈ ਕੀਤੀ, ਬੇਜ਼ੁਬਾਨਾਂ ਦੀ ਸਹਾਇਤਾ ਕੀਤੀ, ਮਦਦ ਕੀਤੀ ਤੇ ਅਜਿਹੇ ਸਥਾਨ ਤੇ ਜਾ ਕੇ ਜੇ ਕਿਸੇ ਦੇ ਸਾਹਾਂ ਦੇ ਵਿੱਚ ਸਾਹ ਆਏ ਨੇ ਤਾਂ ਇਹ ਉਸ ਵਾਹਿਗੁਰੂ ਦੀ ਮਿਹਰ ਹੈ, ਉਸ ਪਰਮਾਤਮਾ ਦੀ ਮਿਹਰ ਹੈ। ਇਸ ਨੂੰ ਤੁਸੀਂ ਹੁਣ ਚਮਤਕਾਰ ਮੰਨੋ, ਕੌਤਕ ਮੰਨੋ, ਪਰ ਅਸਲੀਅਤ ਤਾਂ ਇਹ ਹੈ ਕਿ ਜਿਸ ਪਰਿਵਾਰ ਦੀਆਂ ਆਸਾਂ ਟੁੱਟ ਗਈਆਂ ਸਨ ਆਰਮੀ ਹਸਪਤਾਲ ਦੇ ਵਿੱਚ ਕਿ ਉਹਨਾਂ ਦਾ ਜੰਮਦਾ ਬੱਚਾ ਮਰ ਚੁੱਕਿਆ ਹੈ, ਉਹ ਬੱਚਾ ਖਿੜਖਿੜਾ ਕੇ ਹੱਸ ਪਿਆ ਹੈ, ਮੁੜ ਉਹਦੇ ਅੰਦਰ ਸਾਹ ਆ ਗਏ ਨੇ। ਇਸ ਤੋਂ ਵੱਧ ਖੁਸ਼ੀ ਦੀ ਗੱਲ ਕੋਈ ਨਹੀਂ ਹੋ ਸਕਦੀ। ਤੇ ਉਮੀਦ ਕਰਦਾ ਹਾਂ ਕਿ ਤੁਸੀਂ ਸਭ ਵੀ ਇਸ ਚੀਜ਼ ਨੂੰ ਹਮੇਸ਼ਾ ਪੋਜ਼ਿਟਿਵ ਵੇ ਦੇ ਵਿੱਚ ਹੀ ਲਵੋਗੇ ਤੇ ਰੱਬ ਉੱਤੇ ਆਪਣਾ ਅਟੂਟ ਵਿਸ਼ਵਾਸ ਬਣਾਏ ਰੱਖੋਗੇ, ਕਿਉਂਕਿ ਜੇਕਰ ਦੁਨੀਆ ਦੇ ਵਿੱਚ ਬੁਰਾ ਹੈ ਤਾਂ ਚੰਗਾ ਵੀ ਹੈ, ਜੇਕਰ ਦੁਨੀਆ ਦੇ ਵਿੱਚ ਜਾਦੂ ਟੂਣੇ ਤੇ ਸ਼ੈਤਾਨ ਦਾ ਰਾਜ ਹੈ ਤਾਂ ਚਮਤਕਾਰ ਵੀ ਹੈ, ਪਰਮਾਤਮਾ ਵੀ ਹੈ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।